ਸ਼ੰਭੂ ਬਾਰਡਰ ਦੇ ਪੁਆਇੰਟ 0 ਤੇ ਮੈਂ ਇਸ ਵਕਤ ਖੜਾ, ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿਸਾਨਾਂ ਦੇ ਰੋਸ ਪ੍ਰਦਰਸ਼ਨ ਦੀਆਂ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਤੇ ਇਕੱਠੇ ਹੋਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਤੇ ਅੱਜ ਮਾਹੌਲ ਵੀ ਥੋੜਾ ਜਿਹਾ ਸ਼ਾਂਤ ਲੱਗ ਰਿਹਾ। ਹਾਲਾਂਕਿ ਸਵੇਰੇ ਇੱਕ ਵਾਰ ਫਿਰ ਤੋਂ ਗੋਲੇਬਾਰੀ ਹੋਈ ਸੀ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ। ਦੂਸਰੇ ਪਾਸੇ ਵੱਡੀ ਸੰਖਿਆ ਦੇ ਵਿੱਚ ਪੈਰਾਮਿਲਟਰੀ ਫੋਰਸਸ ਦੇ ਜਵਾਨ ਤੈਨਾਤ ਹੈਗੇ ਤੇ ਇੱਥੇ ਕਿਸਾਨ ਬੈਠੇ ਹੈਗੇ। ਹਾਲਾਂਕਿ ਇੱਕ ਕਿਸਾਨ ਦੀ ਮੌਤ ਹੋ ਚੁੱਕੀ ਹੈ, ਜੋ ਦੱਸਿਆ ਜਾ ਰਿਹਾ ਕਿ ਗੋਲਾ ਲੱਗਿਆ ਸੀ, ਉਸ ਦੇ ਬਾਅਦ ਉਸ ਦੀ ਮੌਤ ਹੋਈ ਹੈ, ਸ਼ਹੀਦ ਹੋ ਗਿਆ। ਹਾਲਾਂਕਿ ਕਈ ਕਿਸਾਨ ਜ਼ਖਮੀ ਵੀ ਹੋਏ ਆ ਗੋਲੇਬਾਰੀ ਦੇ ਨਾਲ, ਕਿਉਂਕਿ ਲਗਾਤਾਰ ਅਥਰੂ ਗੈਸ ਦੇ, ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਪਲਾਸਟਿਕ ਦੀਆਂ ਬੁਲਟ ਮਾਰੀਆਂ ਜਾ ਰਹੀਆਂ ਸੀਗੀਆਂ। ਤੇ ਇਸ ਤੋਂ ਬਾਅਦ ਜੋ ਕਿਸਾਨ ਅੱਗੇ ਜਾ ਰਹੇ ਸੀ, ਜਥੇਬੰਦੀਆਂ ਨੇ ਫੈਸਲਾ ਲਿਆ ਕਿ ਪਹਿਲਾਂ ਇਹਨਾਂ ਨੂੰ ਰੋਕਿਆ ਜਾਵੇ। ਤਾਂ ਇਹਨਾਂ ਨੂੰ ਰੋਕਣ ਦੇ ਲਈ ਇੱਥੇ ਜਿਹੜੇ ਆ ਲੀਡਰ ਖੜਾ ਦਿੱਤੇ, ਨੌਜਵਾਨ ਲੀਡਰ ਖੜਾ ਦਿੱਤੇ ਕਿ ਇਹਨਾਂ ਨੂੰ ਅੱਗੇ ਨਹੀਂ ਜਾਣ ਦੇਣਾ। ਗੱਲਬਾਤ ਵੀ ਕਰ ਲੈਂਦੇ ਆ ਕਿ ਇਹਨਾਂ ਨੂੰ ਹੁਣ ਅੱਗੇ ਨਹੀਂ ਜਾਣ ਦੇਣਾ। ਭਾਜੀ, ਕੀ ਜਥੇਬੰਦੀਆਂ ਨਾਲ ਗੱਲਬਾਤ ਹੋਈ ਹੈ, ਕੀ ਆਰਡਰ ਹੈਗੇ ਤੁਹਾਨੂੰ?
ਬਾਈ ਜੀ, ਸਾਡੀ ਜਥੇਬੰਦੀ ਨਾਲ ਸਾਡੇ ਬਹੁਤ ਪਿਆਰ ਨਾਲ, ਬਹੁਤ ਸਮੂਹ ਨਾਲ ਸਾਡੀ ਗੱਲਬਾਤ ਚੱਲ ਰਹੀ ਆ। ਉਹਨਾਂ ਨੇ ਸਾਨੂੰ ਟਾਈਮ ਦਿੱਤਾ ਹੈ, ਕਹਿੰਦੇ ਬਾਈ ਜੀ ਸਾਨੂੰ ਸੰਡੇ ਦਾ 5 ਵਜੇ ਤੱਕ ਦਾ ਟਾਈਮ ਦਿੱਤਾ ਵੀ ਆਪਾਂ ਪਿਆਰ ਨਾਲ, ਕਿਸੇ ਨਾਲ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਨੂੰ ਅੱਗੇ ਨਹੀਂ ਜਾਣਾ, ਕਿਸੇ ਨੇ ਉਹ ਨਹੀਂ ਕਰਨਾ, ਬੜੇ ਪਿਆਰ ਨਾਲ ਸ਼ਾਂਤੀਪੂਰਵਕ ਨਾਲ ਆਪਾਂ ਬਹਿਣਾ ਤੇ ਵਾਹਿਗੁਰੂ ਦਾ ਨਾਮ ਜਪਣਾ ਬਸ।
ਨੌਜਵਾਨ ਕੀ ਚਾਹ ਰਹੇ ਹੈਗੇ?
ਬਾਈ ਜੀ, ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਹੈ, ਕਿਉਂਕਿ ਸਾਡੇ Punjab ਦੇ ਵਿੱਚ ਗੁਰੂ ਪੀਰਾਂ ਦੀ ਧਰਤੀ ਨੇ ਜਿਹੜੀ, ਇਹ ਤੁਹਾਨੂੰ ਪਤਾ ਹੈ ਬਾਈ ਜੀ, ਜਿਹੜੀ ਉਹਨਾਂ ਦਾ ਦਸਤ ਦਿੱਤੀ ਹੋਈ ਹੈ, ਉਹਨਾਂ ਜੋਸ਼ ਕਹਿੰਦੇ ਜਿਹੜਾ ਬਾਲਾ ਹੁੰਦਾ ਖੂਨ, ਉਹ ਵਾਲਾ ਮਾਰਦਾ। ਪਰ ਸਾਡੇ ਫਿਰ ਵੀ ਬਹੁਤ ਸੂਝਵਾਨ ਨੌਜਵਾਨ ਸਾਡੇ ਭਰਾ ਸਾਡੀ ਮੰਨ ਲੈਂਦੇ ਆ, ਬੇਨਤੀ ਮੰਨ ਲੈਂਦੇ ਆ, ਬੜੇ ਪਿਆਰ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾਈ ਖੜੇ ਨੇ।
ਕਹਿੰਦੇ ਸੱਟਾਂ ਵੀ ਲੱਗਦੀ ਆ, ਫਿਰ ਵਾਪਸ ਆ ਜਾਂਦੇ ਹੈਗੇ ਨੌਜਵਾਨ। ਹੁਣ ਭਾਈ ਸਾਹਿਬ ਨੇ ਕੋਲਗੇਟ ਮੂੰਹ ਤੇ ਲਾਇਆ ਹੋਇਆ, ਸ਼ਾਇਦ ਮੂੰਹ ਸੜ ਗਿਆ ਸੀਗਾ।
ਉਹ ਲੱਗਿਆ ਸੀਗਾ ਆਂਸੂ ਗੈਸ ਦਾ ਗੋਲਾ, ਗੈਸ ਜਿਹੜੀ ਉਹ ਚੜੀ ਸੀਗੀ, ਉਹ ਹਾਂ,
ਗੈਸ ਚੜ ਗਈ ਸੀ। ਫਿਰ ਵੀ ਵਾਪਸੀ ਇੱਥੇ ਕੀਤੀ?
ਫਿਰ ਵੀ ਕੀਤੀ ਹੈ। ਹੁਣ ਕੀ ਕਰਾਂ, ਹੁਣ ਤਾਂ ਆਉਣਾ ਤਾਂ ਪੈਣਾ ਹੀ ਹੈ।
ਅੱਛਾ, ਆਉਣਾ ਪੈਣਾ। ਕੀ ਚਾਹੁੰਦੇ ਕੀ, ਅੱਗੇ ਜਾਣਾ ਕਿ ਐਮਐਸਪੀ ਚਾਹੁੰਦੇ ਇੱਥੇ ਬੈਠ ਕੇ?
ਨਾ ਨਾ, ਅੱਗੇ ਜਾਏਂਗੇ ਸਿਰਾ ਦਿੱਲੀ, ਪਹਿਲਾਂ ਵੀ ਗਏ ਸੀ ਤੇ ਹੁਣ ਵੀ ਜਾਣਾ।
ਨਹੀਂ ਨਹੀਂ, ਐਮਐਸਪੀ ਨਹੀਂ ਚਾਹੀਦੀ ਕਿ ਅੱਗੇ ਜਾਣਾ ਹੈ?
ਉਹਨਾਂ ਨੇ 2 ਸਾਲ ਚ ਨਹੀਂ ਦਿੱਤੀ, ਹੁਣ ਕਿੱਥੇ ਦੇ ਦੇਣਗੇ 5 ਦਿਨਾਂ ਚ?
ਮਤਲਬ ਪਤਾ ਤੁਹਾਨੂੰ ਐਮਐਸਪੀ ਨਹੀਂ ਮਿਲਣੀ?
ਨਹੀਂ, ਐਮਐਸਪੀ ਦਾ ਸਾਨੂੰ ਭਰੋਸਾ ਹੀ ਦੇਣਗੇ ਜੇ ਆਪਾਂ ਬੈਠੂਗੇ ਉਰੇ ਆਰਾਮ ਨਾਲ, ਕੋਈ ਗੱਲ ਨਹੀਂ।
ਲਾਰਾ ਕਾਹਤੋਂ ਲਾਉਂਦੇ ਜੀ? ਪਹਿਲਾਂ ਵੀ ਮੁੱਕ ਰਹੀ ਹੈ, ਹੁਣ ਵੀ ਤਰੀਕ ਬਾ ਤਰੀਕ ਦੇਈ ਜਾ ਰਹੇ ਆ।
2 ਸਾਲ ਤਾਂ ਹੋ ਗਏ ਜਦ ਦਿੱਤੇ ਨਹੀਂ, ਉਰੇ ਅੱਗੇ ਬੈਠ ਕੇ ਦੇ ਦੇਣਗੇ ਫਿਰ।
ਅੱਛਾ, ਮੈਨੂੰ ਇਹ ਸਮਝਾਓ ਐਮਐਸਪੀ ਜ਼ਰੂਰੀ ਕਿਉਂ ਹੈ?
ਚਾਹੀਦੀ ਹੋਇਆ ਤਾਂ ਸਾਨੂੰ ਜ਼ਰੂਰੀ
ਤੇ ਰੇਟ ਨਹੀਂ ਨਾ ਵੀਰੇ ਮਿਲਦਾ ਹੈਗਾ। ਹੁਣ ਸਾਡੇ ਤੋਂ ਲੈਣੇ ਉਹਨਾਂ ਨੇ ਪਿਆਜ਼ ਆਲੂ 4 ਰੁਪਏ 5 ਰੁਪਏ ਕਿਲੋ, ਸਟੋਰ ਕਰਕੇ ਬਾਅਦ ਚ ਵੇਚਣੇ ਉਹਨਾਂ ਨੇ 70 ਰੁਪਏ 80 ਰੁਪਏ ਕਿਲੋ। ਸਾਡੀ ਉਹ ਫਸਲ ਸਾਨੂੰ ਇਹ ਡਬਲ ਰੇਟ 'ਚ ਮਿਲਦੀ ਹੈ। ਅਸੀਂ ਤਾਂ ਆਪਣੇ ਖੇਤਾਂ 'ਚ ਨੌਕਰਾਂ ਵਾਂਗ ਕੰਮ ਕਰ ਰਹੇ ਹਾਂ।
ਮੇਰੀ ਬੀਜੇਪੀ ਦੇ ਕਈ ਲੀਡਰਾਂ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਮਹਿੰਗਾਈ ਵੱਧ ਜੂਗੀ ਜੇਕਰ ਕਿਸਾਨਾਂ ਨੂੰ ਐਮਐਸਪੀ ਦੇ ਦਿੱਤੀ ਤਾਂ।
ਉਹ ਜੋ ਵੇਚਦੇ ਨੇ 70 ਰੁਪਏ ਨੂੰ, ਉਹ ਟੈਕਸ ਕੱਟਦੇ ਨੇ।
ਟੋਕ ਰਿਹਾ ਛੋਟੀ ਛੋਟੀ ਚੀਜ਼ਾਂ ਤੇ, ਉਹਨਾਂ ਨਾਲ ਨਹੀਂ ਮਹਿੰਗਾਈ ਵੱਧਦੀ ਹੈਗੀ। ਗੈਸ ਸਿਲੰਡਰ ਦਾ ਰੇਟ ਦੇਖ ਲਓ ਕਿੱਥੇ ਪਹੁੰਚ ਗਿਆ। ਜਿਹੜੀਆਂ ਆਪਣੀਆਂ ਚੀਜ਼ਾਂ ਦੇ ਰੇਟ ਚੱਕੇ ਹੋਏ ਆ, ਉਹਨਾਂ ਨਾਲ ਨਹੀਂ ਮਹਿੰਗਾਈ ਵੱਧਦੀ ਹੈਗੀ।
ਪੈਟਰੋਲ ਦਾ ਦੇਖ ਲਓ ਤੁਸੀਂ, ਪੈਟਰੋਲ ਵੀ ਦੇਖ ਲਓ ਕਿੰਨੇ ਉੱਪਰ ਜਾ ਰਿਹਾ ਜੀ।
ਸਿਰਫ ਕਿਸਾਨਾਂ ਦੀ ਫਸਲਾਂ ਨਾਲੇ ਮਹਿੰਗਾਈ ਵੱਧਦੀ ਹੈ।
ਪੈਟਰੋਲ, ਡੀਜ਼ਲ ਸਾਰਾ ਕੁਝ ਮਹਿੰਗਾ ਕਰ ਰਹੇ ਆ।
ਨਹੀਂ ਭਾਈ ਸਾਹਿਬ, ਇੱਕ ਚੀਜ਼ ਦੱਸੋ, ਤੁਹਾਨੂੰ ਕੀ ਲੱਗਦਾ ਕਿ ਕੇਂਦਰ ਇੱਥੇ ਬੈਠੇ ਦੇ ਬੈਠੇ ਬਿਠਾਏ ਐਮਐਸਪੀ ਦੇ ਦੂਗੀ?
ਵੀਰ, ਦਿੱਲੀ ਜਾ ਕੇ
ਨਹੀਂ ਦਿੰਦਾ ਭਾਜੀ।
ਨਹੀਂ ਦੇਗੀ।
ਹੱਲ ਤਾਂ ਵੀਰ ਦਿੱਲੀ ਹੈ।
ਅਸੀਂ ਤਾਂ ਵੇਟ ਕਰ ਰਹੇ ਆ, ਸਾਡਾ ਮਤਲਬ ਕਿ ਕਿਸਾਨ ਜਥੇਬੰਦੀਆਂ ਦਾ ਜੋ ਵੀ ਹੁਕਮ ਆਊਗਾ, ਇਹਦਾ ਵੀਰੇ ਅਸੀਂ ਪੱਟ ਦੇਣੇ ਜਾਣਾ, ਦਿੱਲੀ ਦਾ ਜਾਣਾ ਹੀ ਹੈ।
ਸੰਡੇ ਤੱਕ ਦਾ ਟਾਈਮ ਦਿਆ। ਇਹ ਤਾਂ ਵੀਰ 1 ਘੰਟੇ ਦਾ ਕੰਮ ਹੈ।
ਹੁਣ ਇਹਨਾਂ ਨੇ ਐਤਵਾਰ ਦੇ ਤੇ ਲੋਲੀਪੌਪ ਦੇ ਤਿਆ ਸਾਨੂੰ।
ਅੱਛਾ, ਨਹੀਂ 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 ਨਹੀਂ, ਐਤਵਾਰ ਤਾਂ ਮੀਟਿੰਗ ਹੋਣੀ ਹੈ। ਕੱਲ ਵੀ ਮੀਟਿੰਗ ਹੋਈ, ਕੱਲ ਮੈਂ 3 ਵਜੇ ਤੱਕ, 4 ਵਜੇ ਤੱਕ ਉੱਥੇ ਸੀਗਾ, ਤਾਂ ਕੁਝ ਵੀ ਨਵਾਂ ਮੀਟਿੰਗ ਦੇ ਵਿੱਚ ਨਹੀਂ ਹੋਇਆ।
ਉਹ ਕਹਿ ਕੇ ਗਏ
ਹਾਂਜੀ ਹਾਂਜੀ ਹਾਂਜੀ
ਪੁਰਾਣੀਆਂ ਗੱਲਾਂ ਰਿਪੀਟ ਕੀਤੀਆਂ, ਉਹ ਕਹਿੰਦੇ ਅਸੀਂ ਸੋਚਾਂਗੇ, ਵਿਚਾਰਾਂਗੇ,
ਅਸੀਂ ਚਰਚਾ ਕਰਾਂਗੇ ਜਾ
ਵੀਰੇ,
ਉੱਪਰ ਗੱਲਬਾਤ ਕਰਾਂਗੇ।
ਕੇ।
ਲੋਲੀਪੌਪ ਦੇ ਦਿੰਦੇ ਆ ਇਹ ਤਾਂ ਬਸ।
ਮੇਰੀ ਅੰਦਰ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀ, ਉੱਥੇ ਵੀ ਗੱਲਬਾਤ ਹੋਈ, ਇੰਟਰਨਲ ਸੋਰਸਸ ਵੀ ਕਹਿ ਰਹੇ ਕੋਈ ਨਵੀਂ ਗੱਲ ਨਹੀਂ ਕੀਤੀ, ਤੇ ਲੱਗਦਾ ਹੈ ਕਿ ਉਹ ਟਾਈਮ ਟਪਾ ਰਹੇ ਹੈਗੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਟਾਈਮ ਹੀ ਟਪਾ ਰਿਹਾ ਵੀਰ, ਟਾਈਮ ਟਪਾ ਰਿਹਾ ਉਹ।
ਪਹਿਲਾਂ
ਜੇ ਨਾ ਹੱਲ ਹੋਇਆ ਨਾ ਸਾਡਾ।
ਦਿੱਲੀ ਹੋ ਕੇ ਜਾਣਾ ਏ ਸਾਡਾ, ਇੱਥੇ ਨਹੀਂ ਹੋਣਾ।
ਦਿੱਲੀ ਚੱਲ, ਦਿੱਲੀ 'ਚ ਸਾਰਾ ਕੁਝ ਚੱਲ ਰਿਹਾ ਏ
ਇੱਥੇ ਤਾਂ ਸਿਰਫ ਇਹ ਹੈ ਵੀ ਚਲੋ ਅਸੀਂ
ਕੋਡ ਆਫ ਕੰਡਕਟ ਲੱਗ ਗਿਆ, ਚੋਣ ਜਾਬਤਾ ਲੱਗ ਗਿਆ, ਫਿਰ ਤਾਂ ਸਰਕਾਰ ਕੋਲ ਸਿੱਧੇ ਤੌਰ ਤੇ ਇੱਕ ਗੱਲ ਹੋਊਗੀ ਕਿ ਅਸੀਂ ਹੁਣ ਕੁਝ ਨਹੀਂ ਕਰ ਸਕਦੇ ਕਿਉਂਕਿ ਚੋਣ ਜਾਬਤਾ ਲੱਗ ਗਿਆ।
ਸਾਰਾ ਕੁਝ ਹੋ ਜਾਊਗਾ ਦਿੱਲੀ
ਤਾਂ ਹੀ ਤਾਂ ਬਾਈ ਉਹ ਟਾਈਮ ਤੇ ਟਾਈਮ ਪਾ ਰਹੇ ਆ, ਅਸੀਂ ਤਾਂ ਚਾਹ ਰਹੇ ਆ ਉਹ ਬਸ, ਹੋਰ ਚਾਹ ਕੀ ਰਹੇ ਆ।
ਤੇ ਫਿਰ ਵੀ 2 ਸਾਲ ਬੈਠੇ ਆ ਦਿੱਲੀ, ਕੋਈ ਚੱਕਰ ਨਹੀਂ, 3 ਸਾਲ ਬਹਿ ਜਾਂਗੇ ਇਸ ਵਾਰ ਹੱਲ ਤਾਂ ਕਰਾ ਕੇ ਆਵਾਂਗੇ।
ਜੇ ਕਿਸਾਨ ਲੀਡਰ ਕਹਿਣ ਕਿ ਬਿਨਾਂ ਐਮਐਸਪੀ ਤੋਂ ਆਪਾਂ ਵਾਪਸ ਚੱਲ ਜਾਓਗੇ ਫਿਰ?
ਨਹੀਂ ਜਾਂਦੇ ਵੀਰ, ਵੀਰ ਨਹੀਂ ਮੁੜਦੇ।
ਨਹੀਂ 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 ਨਹੀਂ, ਫਿਰ ਨਹੀਂ ਮੁੜਦੇ ਵੀਰੇ, ਭਾਵੇਂ ਗਾਟਾ ਉਤਰ ਜੇ, ਹੁਣ ਨਹੀਂ ਮੁੜਦੇ ਹੈਗੇ।
ਤਾਂ ਵੀਰ ਐਮਐਸਪੀ ਦੇਵਾਂਗੇ।
ਪਹਿਲਾਂ ਧੋਖੇ ਚ ਆ ਕੇ ਇੱਕ ਵਾਰ ਮੁੜ ਗਏ ਤੇ ਹੁਣ ਨਹੀਂ ਮੁੜਦੇ ਹੈਗੇ, ਹੁਣ ਨਹੀਂ ਮੁੜਦੇ ਹੈਗੇ।
ਪਹਿਲਾਂ ਤਾਂ ਬਹੁਤ ਕੁਝ ਕਰਾ ਲਿਆ ਉਹਨਾਂ ਨੇ, ਤਾਂ ਕਹਿ ਕੇ।
ਹਾਂ, ਕਿਵੇਂ
ਮੈਂ ਕਿਹਾ ਹੁਣ ਤਾਂ ਸਾਲ ਫਾਲਤੂ ਲਾ ਕੇ ਆਵੇਂਗੇ ਇੱਕ।
ਫਾਲਤੂ ਲਾਉਣਾ ਸਾਲ?
ਬਾਈ ਜੀ, ਇਹਨਾਂ ਨੂੰ ਇਹ ਨਹੀਂ ਚੀਜ਼ ਦਾ ਪਤਾ, ਇਹ ਯੂਪੀ ਨਹੀਂ ਹੈਗਾ।
ਹਾਂ, ਤੁਹਾਡੇ ਵੀ 60 ਵਜੇ ਸਿਰ ਤੇ ਨਾ।
ਸੱਟ ਬਾਈ ਜੀ ਕੱਲ ਲੱਗੀ ਸੀ ਥੋੜੀ ਜਿਹੀ ਟਰੈਕਟਰ ਦੇ ਨਾ, ਜਦੋਂ ਇਹਨਾਂ ਛਰਲਾ ਮਾਰਿਆ ਟਰੈਕਟਰ ਦਾ ਡਿੱਗਿਆ ਸੀ। ਤੇ ਇਹਨਾਂ ਨੂੰ ਇਹ ਨਹੀਂ ਚੀਜ਼ ਦਾ ਪਤਾ ਵੀ ਅਸੀਂ ਮੱਥਾ ਕਿਹਨਾਂ ਦੇ ਨਾਲ ਲਾ ਰਹੇ ਹਾਂ। ਇਹ ਯੂਪੀ ਨਾ ਸਮਝਣ, ਇਹ ਬਿਹਾਰ ਨਾ ਸਮਝਣ, ਇਹ Punjab ਹੈ। ਇਹ Punjab ਦੇ ਥੱਲੋਂ ਚੀਕਾਂ ਮਰਵਾ ਦੇਣਗੇ। ਇਹਨਾਂ ਨੂੰ ਪਹਿਲਾਂ ਹੀ ਪਤਾ 2020 ਚ 21 ਚ ਇਹਦੇ ਬਾਪ ਆਈ ਸੀ ਮੋਦੀ ਤੇ ਮਨਾ ਕੇ ਗਏ ਸੀ, ਹੱਕ ਲੈ ਕੇ ਗਏ ਸੀ ਤਾਂ ਹੱਕ ਲੈ ਕੇ ਜਾਵਾਂਗੇ।
ਹੱਕ ਲੈ ਕੇ ਗਏ ਸੀ ਤੇ ਹੱਕ ਲੈ ਕੇ ਜਾਵਾਂਗੇ। ਇਹ ਨੌਜਵਾਨ ਹੈਗੇ ਆ ਜੋ ਜੋਸ਼ ਦੇ ਵਿੱਚ ਭਰੇ ਆ ਤੇ ਕਹਿੰਦੇ ਇੱਕ ਇਸ਼ਾਰਾ ਜਥੇਬੰਦੀਆਂ ਸਾਨੂੰ ਕਰਨ, ਅਸੀਂ ਤਿਆਰ ਆ। ਭਾਜੀ, ਅੱਖਾਂ ਭਰੀਆਂ ਹੋਈਆਂ, ਤੁਸੀਂ ਇੱਥੇ ਬੈਠੇ ਹੋ, ਉਦਾਸ ਹੋ?
ਨਾ ਜੀ,
ਕੀ ਹੋਇਆ?
ਮੈਂ ਨਹੀਂ ਗੱਲ ਕਰਨੀ ਜੀ।
ਗੱਲ ਕਿਉਂ ਨਹੀਂ ਕਰਨੀ? ਨਾਰਾਜ਼ ਹੋ?
ਨਹੀਂ, ਅਸੀਂ ਪੜ੍ਹੇ ਲਿਖੇ ਨਹੀਂ, ਨਹੀਂ ਬੋਲਣਾ ਨਹੀਂ ਨਾ, ਪੜ੍ਹੇ ਲਿਖੇ ਨਹੀਂ ਬਾਈ।
ਨਹੀਂ, ਮੇਰੇ ਨਾਲ ਨਾਰਾਜ਼ ਹੋ ਕਿ ਬੋਲਣਾ ਨਹੀਂ ਹੈ? ਕਿਉਂ ਗੁੱਸੇ ਬੋਲਦਾ ਨਹੀਂ ਜ਼ਿਆਦਾ। ਉਹ ਮੈਂ ਕਿਹੜਾ ਪੜਿਆ ਲਿਖਿਆ, ਮੈਂ ਵੀ ਤੁਹਾਡੇ ਵਰਗਾ ਹੀ ਆ, ਮੈਂ ਵੀ ਤਾਂ ਬੋਲੀ ਜਾਂਦਾ।
ਨਾ ਹੋਰ ਨਾ ਗੱਲ ਹੈ ਬਾਈ,
ਇੱਥੇ ਬੈਠੇ ਕਿਉਂ?
ਆਪਣਾ ਲੜਨੇ ਖਾਤਰ ਜੀ, ਉਹ ਕਰਨੇ ਖਾਤਰ।
ਕੀ ਕਰਨ ਕੀ ਆਇਆ? ਐਮਐਸਪੀ ਲੈਣ ਆਏ ਹੋ?
ਹਾਂਜੀ।
ਤਾਂ ਹਰ ਕੋਈ ਕਹਿੰਦੇ ਭਾਵੇਂ ਕੋਈ ਪੜਿਆ ਲਿਖਿਆ ਭਾਵੇਂ ਕੋਈ ਨਹੀਂ ਪੜਿਆ ਲਿਖਿਆ, ਇੱਥੇ ਪਹੁੰਚਿਆ ਹੈਗਾ। ਤਾਂ ਇਹ ਪਾਣੀ ਦੀਆਂ ਬੋਤਲਾਂ ਦੇ ਸਹਾਰੇ ਚੱਲ ਰਹੇ ਹੈਗੇ। ਜਦੋਂ ਅਥਰੂ ਗੈਸ ਦਾ ਗੋਲਾ ਆਉਂਦਾ, ਪਾਣੀ ਆਪਣੇ ਮੂੰਹ ਤੇ ਮਾਰਦੇ, ਪਾਣੀ ਇੱਥੇ ਵੰਡਿਆ ਜਾਂਦਾ ਤਾਂ ਜੋ ਅੱਖਾਂ ਦੇ ਉੱਪਰ ਜ਼ਿਆਦਾ ਨੁਕਸਾਨ ਅੱਖਾਂ ਨੂੰ ਨਾ ਪਹੁੰਚੇ। ਇਸ ਪਾਣੀ ਦੇ ਸਹਾਰੇ ਚੱਲ ਰਿਹਾ। ਅੱਜ ਮੂੰਹ ਤੇ ਜਿਹੜੇ ਪਰਨੇ ਬੰਨੇ ਹੋਏ ਆ, ਇਹਨਾਂ ਨੂੰ ਗਿੱਲੇ ਕਰਕੇ। ਹਾਂਜੀ,
ਤੁਸੀਂ ਸਵਾਲ ਕੀਤਾ ਸੀ ਬਾਈ ਨੂੰ ਐਮਐਸਪੀ ਕਿਉਂ ਲਾਗੂ ਹੈ?
ਹਾਂ
ਤੁਸੀਂ ਬੜੇ ਬੜੇ ਹੋਟਲਾਂ ਤੇ ਰੈਸਟੋਰੈਂਟਾਂ 'ਚ ਕਿਸੇ ਰੇਹੜੀ ਤੇ ਚਲੇ ਜਾਓ, ਉੱਥੇ ਸਭ ਦੇ ਆਪਣੇ ਆਪਣੇ ਰੇਟ ਹੁੰਦੇ ਨੇ, ਆਪਣੇ ਆਪਣੇ ਰੇਟ ਹੁੰਦੇ ਨੇ ਵੀਰ।
ਹਾਂ, ਮੈਨੂੰ ਬਹਿ ਜਾਣ ਦਿਓ। ਹਾਂ ਹਾਂ,
ਬਰਗਰ ਲੈਣ ਜਾਓਗੇ 25 ਤੋਂ 30 ਰੁਪਏ ਦਾ ਮਿਲਦਾ ਹੈ, ਰੈਸਟੋਰੈਂਟ 'ਚ ਜਾਓਗੇ ਉਹੀ 50 ਦਾ, 60 ਦਾ, 100 ਦਾ ਮਿਲੇਗਾ। ਜੇ ਕਿਸਾਨ ਫਸਲ ਲਗਾਉਂਦਾ ਤਾਂ ਹੀ ਅੱਗੇ ਪਿਆਜ਼, ਲਸਣ, ਅਦਰਕ ਜੋ ਵੀ ਚੀਜ਼ ਯੂਜ਼ ਕਰਦੇ ਨੇ ਰੈਸਟੋਰੈਂਟ 'ਚ, ਕਿੱਥੋਂ ਆਉਂਦੀ ਹੈ? ਉਹ ਖਰੀਦ ਕੇ ਲਿਆਉਂਦੇ ਨੇ। ਕਿੱਥੋਂ ਖਰੀਦਦੇ ਨੇ? ਕਿਸਾਨਾਂ ਕੋਲੋਂ ਖਰੀਦਦੇ ਨੇ ਵੀਰ। ਤਾਂ ਸਾਡੀ ਵੀ ਐਮਐਸਪੀ ਜ਼ਰੂਰੀ ਹੈ ਨਾ, ਲਾਗੂ ਕਰੋ। ਤੇ ਖੱਟੜ ਸਾਹਿਬ ਦਾ ਹਜੇ 2 ਦਿਨ ਪਹਿਲਾਂ ਬਿਆਨ ਆਇਆ ਸੀ ਕਿ Punjab ਨੂੰ ਅੱਡ ਕਰ ਦਿਓ, Punjab ਨੂੰ ਅੱਡ ਕਰ ਦਿਓ, ਕਰ ਦਿਓ ਜੀ, ਸਾਡਾ ਪਿਛੋਕੜ ਦੇ ਦਿਓ, ਚੰਡੀਗੜ੍ਹ, ਹਿਮਾਚਲ, Haryana ਸਾਨੂੰ ਦੇ ਦਿਓ, ਤੁਸੀਂ ਜਿੱਥੇ ਮਰਜ਼ੀ ਜਾ ਕੇ ਰਾਜ ਕਰੋ ਵੀਰ।
ਬਹੁਤ ਬਹੁਤ ਸਮਝਦਾਰ ਲੱਗ ਰਹੇ ਹੋ। ਮੈਨੂੰ ਇੱਕ ਸਵਾਲ ਦਾ ਜਵਾਬ ਦਿਓ। ਮੈਂ ਕਿਸੇ ਲੀਡਰ ਦੇ ਨਾਲ, ਬੀਜੇਪੀ ਦੇ ਨਾਲ ਗੱਲ ਕਰ ਰਿਹਾ ਸੀਗਾ, ਉਹ ਤਰਕ ਦਿੰਦਾ ਹੈਗਾ ਕਿ ਮੰਨ ਲਓ ਆਫ the record ਗੱਲਬਾਤ ਹੋਈ ਸੀ, ਉਹ ਤਰਕ ਦਿੰਦਾ ਕਿ ਕਿੰਨੂ ਦਾ ਭਾਅ ਇਸ ਵਕਤ 12-13 ਰੁਪਏ ਮੰਡੀ ਦੇ ਵਿੱਚ ਚੱਲ ਰਿਹਾ, ਕਿਸਾਨ 12-13 ਰੁਪਏ ਮੰਡੀ 'ਚ ਵੇਚਦਾ ਤੇ ਉਹ ਜਿਹੜੇ ਆਮ ਲੋਕਾਂ ਨੂੰ 40-45 ਰੁਪਏ ਜਾ ਕੇ ਮਿਲਦਾ ਹੈਗਾ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਜੇਕਰ ਐਮਐਸਪੀ ਲਾਗੂ ਹੋ ਜਾਂਦੀ ਹੈ ਤਾਂ ਉਹ ਜਿਹੜਾ ਕਿੰਨੂ ਦਾ ਭਾਅ 25 ਤੋਂ 26 ਰੁਪਏ ਹੋ ਜਾਊਗਾ ਤੇ ਆਮ ਲੋਕਾਂ ਨੂੰ ਉਹਦੀ ਟਰਾਂਸਪੋਰਟ ਦਾ ਖਰਚਾ, ਲੋਕਾਂ ਦਾ ਪ੍ਰਾਈਵੇਟ ਵਪਾਰੀਆਂ ਦਾ ਖਰਚਾ ਉਹ ਪੈ ਕੇ ਤਕਰੀਬਨ 70 70 80 ਰੁਪਏ ਉਹ ਕਿੰਨੂ ਵਿਕੂਗਾ।
ਹਾਂਜੀ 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 ਹਾਂਜੀ।
ਕਹਿੰਦੇ ਇਸ ਨਾਲ ਮਹਿੰਗਾਈ ਬਹੁਤ ਵੱਧ ਜਾਣੀ ਹੈ, ਇਹ ਤਰਕ ਦਿੰਦੇ ਆ।
ਅੱਛਾ ਜੀ, ਜੇ ਆਹ ਗੱਲਾਂ ਕਰਦੇ ਨੇ ਮਹਿੰਗਾਈ ਵੱਧ ਜੂਗੀ, ਹੁਣ ਤੇਲ ਕਿੱਥੇ ਸੀ ਕਿਸੇ ਟਾਈਮ 'ਚ, ਅੱਜ ਡੀਜ਼ਲ ਪੈਟਰੋਲ ਕਿੱਥੇ ਹੈ? ਕਿਸਾਨ ਡੀਜ਼ਲ ਵੀ ਤਾਂ ਲਾਉਂਦਾ ਜੀ ਖੇਤਾਂ 'ਚ, ਫਸਲਾਂ 'ਚ ਸਪਰੇਆਂ ਰੇਹਾਂ ਸਭ ਕਰਦਾ ਜੀ, ਕਿੱਥੇ ਨੇ ਉਹਨਾਂ ਦੇ ਰੇਟ ਅੱਜ? ਜੇ ਸਰਕਾਰ ਇੰਨਾ ਸੋਚਦੀ ਹੈ ਕਿਸਾਨਾਂ ਬਾਰੇ ਵੀ ਸੋਚੋ, ਉਹਨਾਂ ਦੇ ਰੇਟ ਗੇਰ ਦੋ, ਰੇਟ ਤਾਂ ਉੱਥੇ ਹੀ ਰਹੋਗੇ। ਜੇ ਐਮਐਸਪੀ ਲਾਗੂ ਹੋ ਜੂਗੀ ਰੇਟ ਉੱਥੇ ਰਹੋਗੇ। ਸਾਡੇ ਵੀ ਨੀਅਤ ਨਹੀਂ ਹੈਗੀ ਇਹਨਾਂ ਦੀ ਦੇਣ ਦੀ ਕਿਸਾਨਾਂ ਨੂੰ।
ਨੀਅਤ ਨਹੀਂ ਲੱਗ ਰਹੀ, ਨੀਅਤ ਨਹੀਂ ਲੱਗ।
ਕਿਸਾਨ ਆਪਣੇ ਹੱਕ ਮੰਗਦੇ ਨੇ, ਹੋਰ ਕੁਝ ਨਹੀਂ ਮੰਗਦਾ ਜੀ। 2020-21 ਚ ਇਹਨਾਂ ਦੇ ਨੱਕ ਮੋੜੇ ਸੀ, ਹੁਣ ਵੀ ਮੋੜਾਂਗੇ ਜੀ।
ਮੇਰੇ ਨਾਲ ਇੱਕ ਕੁੜੀ ਹੈਗੀ ਹਿਮਾਚਲ ਤੋਂ ਆਈ ਹੈ, ਨੇਹਾ ਨਾਮ ਹੈ, ਕਿਸਾਨੀ ਬੈਕਗ੍ਰਾਉਂਡ ਤੋਂ। ਨੇਹਾ, ਕਿਵੇਂ ਦੇਖਦੇ ਹੋ ਕਿਸਾਨ ਇੱਥੇ ਬੈਠੇ ਹੋਏ ਆਪਣੇ ਹੱਕਾਂ ਦੇ ਲਈ? ਤੁਸੀਂ ਵੀ ਕਿਸਾਨੀ ਪਰਿਵਾਰ ਤੋਂ ਆਉਂਦੇ ਹੋ, ਹਿਮਾਚਲ ਤੋਂ ਆਏ ਹੋ ਇੱਥੇ, ਕੀ ਦੇਖਿਆ, ਕੀ ਦਿਖ ਰਿਹਾ ਤੁਹਾਨੂੰ, ਇਹ ਕਿਸਾਨ ਕਿਉਂ ਲੜ ਰਹੇ ਹੈ?
जी सर, जो किसान लड़ रहे हैं वो अपने हक के लिए लड़ रहे हैं कि जो एक नीड होते हैं हर किसान के लिए, जो उनका हक है वो तो उनको एक्चुअली जो है मिलना ही चाहिए। लेकिन उनका ये सीधा गवर्नमेंट से वो है कि हाँ, गवर्नमेंट को ये अप्रोच कर रहे हैं कि हाँ, वो उनकी जो डिमांड है वो फुलफिल होनी चाहिए। जैसे हर एक सेक्टर में हर चीज़ की फुलफिलमेंट होगी। अब अगर आपका किसान है, जहाँ से आपका जो मेन क्रॉप है वही आ रहा है, तो जब तक वो आपको फुलफिल, वो सेटिस्फाइड नहीं होगा, तब तक वो कैसे आपको वो देंगे? Let suppose अगर आपके जो किसान होगा वो खेती करना छोड़ दे, then कहाँ से आपकी फसलें आएगी?
तो सरकार का रवैया कैसे नजर आता है अभी तक? सरकार क्या चाहती, क्या रवैया नजर आया सरकार का?
वेल, सरकार देखिए, किसानों को जो है, जो आश्वासन है वो तो दे रही है, लेकिन उस पर कितना काम चल रहा है वो तो सरकार को ही पता है। इससे ना तो आप कुछ कह सकते हैं, ना हम कुछ कह सकते हैं, ना कि ये किसान लोग कुछ कह सकते हैं। सिर्फ यहाँ पे जो प्रोटेस्ट है वो कर सकते हैं।
नीयत अच्छी लग रही है सरकार को अभी तक किसानों के प्रति, जो तक अभी तक देखने को मिला आपको?
नीयत की बात करें तो वेल, देखो, गवर्नमेंट का भी अपना पर्सपेक्टिव, मैं ये नहीं कह रही हूँ कि हाँ उनकी नीयत खराब है, उनकी नीयत अच्छी है, उनका भी अपना पर्सपेक्टिव, वो भी हम सब चीज को कहते हैं ना मोल भाव करके ही वो लोगों के तक आगे पहुंचाएंगे, राइट? तो उनका भी अपना पर्सपेक्टिव है, गवर्नमेंट किस चीज से उसको देखती है वो गवर्नमेंट के लिए ही है। Thank you.
ਤਾਂ ਸਵਾਲ ਹੁਣ ਬਹੁਤ ਸਾਰੇ ਖੜੇ ਹੈ। ਕਿਸਾਨ ਐਮਐਸਪੀ ਚਾਹੁੰਦੇ ਹੈ, ਸਰਕਾਰਾਂ ਕਹਿੰਦੀ ਆ ਸਾਡੇ ਕੋਲ ਪੈਸਾ ਹੈ ਨਹੀਂਗਾ, ਪਰ ਉਦੋਂ ਕਿਸਾਨ ਸਰਕਾਰ ਤੋਂ ਸਵਾਲ ਕਰਦੇ, ਫਿਰ ਜਿਹੜੇ ਵਪਾਰੀ ਲੋਕ ਹੈ ਉਹਨਾਂ ਵਾਸਤੇ ਪੈਸਾ ਤੁਹਾਡੇ ਕੋਲ ਕਿੱਥੋਂ ਆ ਜਾਂਦਾ ਹੈ? ਪਰ ਫਿਲਹਾਲ ਇੱਥੇ ਸ਼ੰਭੂ ਬਾਰਡਰ ਉੱਪਰ ਸ਼ਾਂਤੀ ਹੈ, ਕਿਸਾਨ ਬੈਠੇ ਹੋਏ ਹੈ, ਸੀਜ਼ ਫਾਇਰ ਲੱਗਿਆ ਹੋਇਆ। ਥੋੜੀ ਦੇਰ ਦੇ ਵਿੱਚ ਇੱਕ ਕਿਸਾਨ ਦੀ ਇੱਥੇ ਡੈੱਡ ਬੋਡੀ ਆਣੀ ਹੈ, ਉਸ ਤੋਂ ਬਾਅਦ ਮਾਹੌਲ ਦੇਖਣ ਵਾਲਾ ਹੋਊਗਾ। ਕਿਸਾਨ ਨੌਜਵਾਨ ਕਹਿ ਰਹੇ ਆ, ਕਿਸਾਨ ਜਥੇਬੰਦੀਆਂ ਦੇ ਜਿਹੜੇ ਲੀਡਰ ਹੈ, ਸਾਨੂੰ ਐਤਵਾਰ ਦਾ ਸਮਾਂ ਦੇ ਗਏ ਹੈ।